ਸਾ ਸੰਪਰਦਾ ਦੀ ਇੱਕ ਸੰਸਥਾ ਜਲਦੀ ਹੈ ਜਿਹਦਾ ਮਹੰਤ ਹੈ ਆ ਸ਼ੰਕਰ ਆਨੰਦ ਅ ਜਿਹੜਾ ਕਿ ਕਾਫੀ ਸਮੇਂ ਲੰਮੇ ਸਮੇਂ ਤੋਂ ਗਲਤ ਹਰਕਤਾਂ ਅਸਲੀਲ ਹਰਕਤਾਂ ਉੱਥੇ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਕਿਸੇ ਨੂੰ ਪਲੋਸ ਕੇ ਕਿਸੇ ਨੂੰ ਧੱਕੇ ਨਾਲ ਬਲੈਕਮੇਲ ਕਰਕੇ ਉਹਨਾਂ ਦੇ ਨਾਲ ਅਸਲੀਲ ਹਰਕਤਾਂ ਕਰਦਾ ਸੀ ਹੁਣ ਉਹਦੀਆਂ ਵੀਡੀਓਆਂ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਵਾਇਰਲ ਹੋਈਆਂ ਨੇ ਤੇ ਉਹਦੇ ਸੰਬੰਧ ਦੇ ਵਿੱਚ ਇਲਾਕੇ ਨੇ ਰਲ ਕੇ ਸ਼ੰਕਰानंद ਸੰਤ ਤੇ ਪਰਚਾ ਦਰਜ ਕਰਾਇਆ ਉਹ ਆਪਣੀ ਅੱਜ ਇੱਥੇ ਜਵਾਨਤ ਕਰਾਉਣ ਨੂੰ ਫਿਰਦਾ ਹੈ ਅਸੀਂ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆਂ ਵੀ ਇਹਦੇ ਸਬੰਧ ਦੇ ਵਿੱਚ ਉਹ ਸੰਤ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਹਨੂੰ ਫੜਨਾ ਚਾਹੀਦਾ ਤਾਂ ਕਿ ਫੇਰ ਬਾਅਦ ਦੇ ਵਿੱਚ ਕੋਈ ਐਸੀ ਘਟਨਾ ਨਾ ਵਾਪਰੇ ਜਿਹਦੇ ਨਾਲ ਹੋਰ ਇਲਾਕੇ ਦੇ ਵਿੱਚ ਹਲਚਲ ਪੈਦਾ ਹੋਵੇ ਜਿਹਦੇ ਨਾਲ ਹੋਰ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਹੋਵੇਗਾ ਕਿ ਧਰਮ ਦੇ ਨਾਂ ਦੇ ਉੱਤੇ ਜਿਹੜੀ ਇਹ ਜਹਿਰ ਕਾਰਵਾਈ ਨਹੀਂ ਹਾਂਜੀ ਅਸੀਂ 2007 ਦੇ ਵਿੱਚ ਵੀ ਇੱਕ ਇਹਨੇ ਕਾਂਡ ਕੀਤਾ ਸੀ ਉਦੋਂ ਅਸੀਂ ਬਹੁਤ ਇਲਾਕੇ ਤੋਂ ਲੋਕਾਂ ਨੇ ਬਹੁਤ ਭਾਰੀ ਰੋਸ ਮਾਰ ਦਿੱਤੇ ਸੀਗੇ ਮਾਲ ਇਲਾਕੇ ਦੇ ਵਿੱਚ ਵੀ ਤੇ ਇੱਥੇ ਡੀਸੀ ਸਾਹਿਬ ਦੇ ਵੀ ਧਰਨੇ ਦਿੱਤੇ ਸੀ 2007 ਦੇ ਵਿੱਚ ਪਰ ਜਿਹੜੇ ਲੋਕ ਨੇ ਨਾ ਮੈਂ ਇੱਥੇ ਅੱਜ ਲੋਕਾਂ ਨੂੰ ਵੀ ਕਹਿਣਾ ਚਾਹਾਂਗਾ ਵੀ ਦੇਖੋ ਜੇ ਤੁਸੀਂ ਆਪਣੀਆਂ ਧੀਆਂ ਭੇੜਾਂ ਦੀ ਇੱਜ਼ਤ ਬਚਾਉਣਾ ਚਾਹੁੰਦੇ ਹੋ ਤਾ ਫਿਰ ਚੰਦ ਕੋ ਪੈਸਿਆਂ ਪਿੱਛੇ ਇਹ ਜੋ ਸਾਧ ਦੇ ਕੋਲੇ ਵਿਕਣਾ ਨਹੀਂ ਚਾਹੀਦਾ ਉਦੋਂ ਵੀ ਕੁਝ ਲੋਕ ਵਿੱਕ ਗਏ ਸੀ ਜਾਂ ਜਿਹੜੇ ਉਦੋਂ ਇਹ ਸੰਕਰਾਂ ਅਨੰਦ ਦੇ ਚੇਲੇ ਸੀ ਉਹ ਵੀ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਨੇ ਵੀ ਹਟਾਇਆ ਪਰ ਅੱਜ ਅਸੀਂ ਤਾਂ ਉਸ ਸਾਧ ਦੇ ਚੇਲੇ ਨਹੀਂ ਹੈ ਪਰ ਜਿਹੜੇ ਉਹਦੇ ਸਾਧ ਦੇ ਚੇਲੇ ਨੇ ਅੱਜ ਉਹਨਾਂ ਦੇ ਨਾਲ ਹੀ ਇਹ ਕਾਂਡ ਹੋਏ ਨੇ ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਇਹ ਜੇ ਸਾਧ ਤੋਂ ਪੱਲਾ ਛਡਾਉਣਾ ਚਾਹੀਦਾ ਨਾ ਕੇ ਇਹਦੇ ਸਾਧ ਨੂੰ দান ਦੇ ਕੇ ਹੋਰ ਤਕੜਾ ਹੋਰ ਸਮਰੱਥ ਕਰਨਾ ਚਾਹੀਦਾ ਤੇ ਅੱਜ ਕੱਲ ਪਤਾ ਲੱਗ ਰਿਹਾ ਹੈ ਵੀ ਆ ਜਿਹੜੇ ਵੀਡੀਓਾਂ ਜਿਨ੍ਹਾਂ ਨੇ ਪਾਈਆਂ ਨੇ ਉਹਨਾਂ 'ਚ ਬਹੁਤ ਸਾਰੇ ਤਾਂ ਕਰੋੜ-ਕਰੋੜ ਰੁਪਈਆ ਲੈ ਕੇ ਵੇਕ ਵੀ ਗਏ ਨੇ ਤੇ ਅੱਜ ਵੀ ਜਿੰਨੇ ਇੱਥੇ ਉਹਦੇ ਬਾਰ ਖਿਲਾਫ ਆਏ ਨੇ ਮੈਂ ਤੁਹਾਡੇ মিডিਏ ਦੇ ਰਾਹੀਂ ਉਹਨਾਂ ਨੂੰ ਸਮੋਦਿਤ ਕਰਦਾ ਬੇਨਤੀ ਕਰਦਾ ਵੀ ਕਿਤੇ ਕੱਲ ਨੂੰ ਇਹ ਨਾ ਹੋਵੇ ਵੀ ਅੱਜ ਤਾਂ ਮੈਂ ਮੂਰੇ ਆ ਕੱਲ ਨੂੰ ਉਹ ਮੈਂ ਪੈਸੇ ਲੈ ਕੇ ਪਿੱਛੇ ਹਟ ਜਾਮਾ ਅਜਾ ਬਾਬਾ ਜੀ ਕੀ ਲੱਗਦਾ ਪੂਰਾ ਨਗਰ ਇਲਾਕਾ ਜਿਹੜਾ ਹੁਣ ਪਰੇਸ਼ਾਨ ਆ ਤੇ ਆਇਆ ਜ ਰੋਸ ਵਜੋਂ ਹਾਂ ਜੀ ਦੇਖੋ ਇਲਾਕਾ ਤਾਂ ਜਦੋਂ ਕੋਈ ਇਦਾਂ ਦੀ ਹਰਕਤ ਹੁੰਦੀ ਆ ਤੇ ਫਿਰ ਉਦੋਂ ਰੋਸ ਚ ਆਉਂਦਾ ਹੀ ਆਉਂਦਾ ਪਰ ਜਦੋਂ ਜਿਹੜੇ ਉਹਦੇ ਸਧਾਲੂ ਨੇ ਉਹ ਡਰਾਅ ਧਮਕਾਉਣ ਲੱਗ ਜਾਂਦੇ ਆ ਕੱਲੇ ਕੱਲੇ ਬੰਦੇ ਨੂੰ ਨਾ ਫਿਰ ਪਿੱਛੇ ਹਟ ਜਾਂਦੇ ਲੱਗਦਾ ਜਾਗਦੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਹਾਂ ਜਾਗਦੀਆਂ ਜ਼ਮੀਰਾਂ ਵਾਲੇ ਤਾਂ 2007 ਤੋਂ ਹੀ ਮਾਰ ਖਿਲਾਫ ਨੇ ਬਹੁਤ ਸਾਰੇ ਦੇ ਚੇਲੇ ਨੇ ਜਿੰਨਾਂ ਦੀਆਂ ਜ਼ਮੀਰਾਂ ਜਾਗੀਆਂ ਤੇ ਉਹ ਇਹਨੂੰ ਛੱਡ ਕੇ ਚਲੇ ਗਏ ਪਰ ਜਿਹੜੇ ਇਹਦੀ ਬਲੈਕਲਿਸਟ 'ਚ ਸੀਗੇ ਉਹ ਅੱਜ ਵੀ ਉਹਦੇ ਨਾਲ ਹੀ ਤੁਰੇ ਫਿਰਦੇ ਨੇ ਅੱਜ ਡੀਸੀ ਕੋ ਆਏ ਹੋ ਤੁਸੀਂ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਆ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਤਾਂ ਕਿ ਉਹਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ ਸਾਡਾ ਤਾਂ ਨਹੀਂ ਹੁਣ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ ਜਿਹੇ ਲੋਕਾਂ ਜਿਹੜੇ ਲੋਕਾਂ ਦੀਆਂ ਅਸਲੀਲ ਵੀਡੀਓ ਜਾਂ ਜਿਹੜੇ ਧਰਮ ਦੇ ਨਾਂ ਦੇ ਉੱਤੇ ਠੱਗ ਰਹੇ ਨੇ ਲੈ ਤਾਂ ਸਾਨੂੰ ਨਸ਼ਿਆਂ ਖਿਲਾਫ ਵੀ ਕਰਦੇ ਹਾਂ ਸਾਨੂੰ ਹਾਂ ਇਹ ਇਹੇ ਲੋਕ ਨੇ ਦੇਖੋ ਗੱਲ ਇਹ ਆ ਵੀ ਇਹ ਸਾਧ ਦੀ ਉਮਰ ਤਕਰੀਬਨ ਨਾ 70 ਤੋਂ ਉੱਤੇ ਹੈ 78 ਸਾਲ ਦਾ ਦੱਸਦੇ ਆ ਵੀ ਜਿਹੜਾ ਇਸ ਉਮਰ ਦੇ ਵਿੱਚ ਆ ਕੇ ਅਸਲੀਲ ਹਰਕਤਾਂ ਕਰਦਾ ਉਹਦੇ ਕੋਲ ਉਹ ਕੀ ਖਾਂਦਾ ਉਹ ਉਹ ਨਸ਼ੇ ਪੱਤੀ ਵਰਤਦਾ ਜਿਹੇ ਇਹੇ ਜੇ ਧਾਰਮਿਕ ਇਤਾਨਾਂ ਤੇ ਜਾ ਕੇ ਵੀ ਜਿਹੜੇ ਮੇਨ ਨੇ ਉਹ ਨਸ਼ੇਪੱਤੇ ਕਰਦਨੇ ਨੇ ਉਹ ਇਹ ਜਿਹੀਆਂ ਹਰਕਤਾਂ ਕਰਦਨੇ ਫਿਰ ਉੱਤੋਂ ਤੁਸੀਂ ਕਿਸੇ ਤੋਂ ਕੀ ਆਸ ਰੱਖ ਸਕਦੇ ਧੰਨਵਾਦ ਸਿੰਘ ਸਰਾਤ ਲਵੰਡੀ ਖੁਰ ਤੋਂ ਹੈ ਜੀ ਹਲਕਾ ਦਾਖਾ ਉਸੇ ਨਗਰ ਤੋਂ ਜਿਸ ਨਗਰ ਤੋਂ ਇਹ ਅਸਲੀਲ ਵੀਡੀਓ ਵਾਇਰਲ ਹੋਈ ਹੈ ਜੀ ਉਹ ਖੌਤੀ ਸਾਧ ਤਕਰੀਬਨ ਸਾਡੇ ਨਗਰ ਦੇ ਵਿੱਚ 87 84 ਤੋਂ ਬੈਠਾ ਹੋਇਆ ਆਪਣੇ ਚਿਤੇਹਾਂ ਦੇ ਨਾਲ ਰਲ ਕੇ ਜਾਨੀ ਕੋਦੋਂ ਮਿਲਿਆ ਹੋਇਆ ਸੀਗਾ ਉਹਨਾਂ ਦੇ ਨਾਲ ਮਿਲ ਕੇ ਨੇ ਉੱਥੇ ਉਸ ਗੱਡੀ ਦੇ ਗੱਡੀ ਬਣ ਗਿਆ ਦੇ ਧਾਰੀ ਤਾਂ ਗੁਰੂ ਹੈ ਹੀ ਨਹੀਂਗਾ ਜੀ ਆਪਦੇ ਆਪ ਨੂੰ ਸੰਤ ਆਖਾਉਂਦਾ ਜੀ ਇਹ ਕੱਚੀਆਂ ਬਾਣੀਆਂ ਧਾਰਨਾ ਪੜ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਦੇ ਨਾਲ ਜੋੜਿਆ ਹੋਇਆ ਉੱਥੇ ਸਨੇਸੀ ਆ ਜੀ ਇਹ ਬ੍ਰਹਮਚਾਰੀ ਕਹਾ ਦਾ ਉਸ ਡੇਰੇ ਦੇ ਵਿੱਚ ਔਰਤਾਂ ਨੂੰ ਰੱਖਣ ਦਾ ਕੀ ਸੰਬੰਧ ਆ ਜੀ ਇਹਦਾ ਇਹ ਵੀ ਪੁੱਛਿਆ ਜਾਣਾ ਚਾਹੀਦਾ ਜੀ ਸਰ ਕਿੰਨੇ ਸਾਲ ਪੁਰਾਣਾ ਜੇ ਡੇਰਾ ਇਹ ਡੇਰਾ ਹੈਗਾ ਜੀ ਪਹਿਲਾਂ ਪ੍ਰਾਤਨ ਦਾ ਜੀ ਬਚਪਨ ਤੋਂ ਮੈਂ ਦੇਖਦਾ ਆ ਰਿਹਾ ਵਾਂ ਠੀਕ ਕਿਵੇਂ ਛੋਟਾ ਸੀ ਹੁਣ ਤਾਂ ਇਹ ਬਹੁਤ ਵੱਡੀ ਇਮਾਰਤ ਬਣਾ ਚੁੱਕੀ ਆ ਲੋਕਾਂ ਦੀ ਪ੍ਰਾਪਰਟੀਆਂ ਕਰਕੇ ਬਾਕੀ ਇਹਦੇ ਵਿੱਚ ਜਿਹੜੇ 2 ਨੰਬਰ ਦੇ ਬੰਦੇ ਵੀ ਆ ਪੁੱਜ ਕੇ 1 ਨੰਬਰ ਦੇ ਵਿੱਚ ਪ੍ਰਾਪ ਇਹ ਤੇ ਐਫ ਆਈ ਆਰ ਨੰਬਰ 104 ਲਾਖੇ ਥਾਣੇ ਦੇ ਵਿੱਚ ਦਰਜ ਹੋਈ ਹੈ। ਉਹ ਵੀ ਦੇਖੋ ਜੀ ਸਾਡੇ ਉਹ ਜਿਹੜੀ ਕਿ ਇੱਕ ਨਗਰ ਦੀ ਇਹ ਜਿਹੜੀ ਐਫ ਆਈ ਆਰ ਦਰਜ ਹੋਈ ਉਹ ਤੇ ਵੀ ਸਾਨੂੰ ਇੱਕ ਸ਼ੱਕ ਆ। ਕੀ ਸ਼ੱਕ ਆ ਜੀ ਉਹਦਾ ਇੱਕ ਨਗਰ ਨਹੀਂ ਰਸ਼ਪਾ ਹਰਦੀਪ ਸਿੰਘ ਸਨਵਰ ਸੁਪਾਲ ਸਿੰਘ ਦੀ ਆ। ਅਨਨੌਂ ਬੰਦੇ ਅਨਨੌਂ ਬੰਦੇ ਤੋਂ ਕਰਵਾਈ ਗਈ ਆ ਜੋ ਕਿ ਸਾਡੇ ਵੱਲੋਂ ਕਰਵਾਈ ਆ ਉਹਦੀ ਕਾਰਵਾਈ ਸ਼ੁਰੂ ਕਰਦੀ। ਕੋਈ ਬਾਪੇ ਦਾ ਬੰਦਾ ਲੱਗਦਾ। ਪਹਿਲੀ ਗੱਲ ਤਾਂ ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਇਹਦਾ ਭੱਜਣ ਦਾ ਕੀ ਮਤਵਲਾ? ਜੇ ਤੂੰ ਇੱਕ ਧਾਰਮਿਕ ਸੰਸਦ ਦਾ ਬੰਦਾ ਹੋਵੇਂ ਮੁਖੀ ਹੋਵੇਂ ਤੂੰ ਜਨਤਾ ਦੇ ਸਾਹਮਣੇ ਪੇਸ ਹੋ ਜਾਂ ਉਹਦਾ ਕੋਈ ਹੋਰ ਨੇੜਲਾ ਸਰਦਾਲੂ ਦੀ ਭਾਵਨਾਵਾਂ ਠੇਸ ਹੋਈਆਂ ਤੇ ਵੱਡੀ ਕਾਰਵਾਈ ਦੀ ਮੰਗ ਕਰਦੇ ਹਾਂ ਵੱਡੀ ਕਾਰਵਾਈ ਦੀ ਮੰਗ ਕਰਦੇ ਸੀਵੀਆਈ ਜਾਂਚ ਕਰਕੇ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਜੇਲ੍ਹ ਦੇ ਵਿੱਚ ਵੰਦਾ ਕਰਨਾ ਚਾਹੀਦਾ ਹੋਰ ਵੀ ਕੋਈ ਇਹੋ ਜਿਹਾ ਉਖੌਤੀ ਸਾਧ ਸਾਡੇ ਪੰਜਾਬ ਦੀ ਧਰਤੀ ਨੂੰ ਰੰਗਲੀ ਨੂੰ ਰੰਗਲੇ ਪੰਜਾਬ ਨੂੰ ਬਰਬਾਦ ਨਾ ਕਰੇ ਗੁਰੂਆਂ ਭਗਤਾਂ ਦੀ ਧਰਤੀ ਆ ਇਹ ਕੋਈ ਵੀ ਇਦਾਂ ਦੇ ਕੋਈ ਮਾਮਲਾ ਅੱਗੇ ਵੀ ਮਾਮਲਾ ਆ ਸਾਈਲੈਂਟ ਸੀਗਾ ਜੀ ਉਸੋ ਅਸੀਂ ਸਾਚ ਕਰਦੇ ਜੀਸ਼ ਸਾਹਿਬ ਨੇ ਕਿ ਬਿਸ਼ਵਾਸ ਦਿਵਾਇਆ ਵੀ ਕੱਲੀ ਕੱਲੀ ਜਾਂਚ ਕਰਵਾ ਕੇ ਜਨਤਕ ਕਰਕੇ ਤੁਹਾਨੂੰ ਦਿੱਤੀ ਜਾਊਗੀ ਐਹ ਜੀ ਕੋਈ ਗੱਲ ਨਹੀਂ ਵਿਸ਼ਵਾਸ ਰੱਖੋ ਸਾਨੂੰ ਭਰੋਸਾ ਪੂਰਾ ਡੀਸੀ ਸਾਹਿਬ ਤੇ ਸਾਰੇ ਸਟਾਫ ਤੇ ਤੁਹਾਡੀ ਮੰਗ ਕੀ ਮੰਗ ਇਹੀ ਹੈ ਜੀ ਜਿਹੜੀ ਤੁਹਾਨੂੰ ਦੱਸਿਆ ਵਾ ਬਈ ਉਹਦੀ ਜਾਂਚ ਹੋ ਕੇ ਜਾਂਚ ਦੇ ਕਾਰਗਾਰੀਮ ਕਾਰਵਾਈ ਹੋਵੇ ਕਾਰਵਾਈ ਹੋਵੇ ਹਾਂ ਜੀ ਇੱਕ ਗੱਲ ਇੱਕ ਗੱਲ ਸੁਣੋ ਜੀ ਇੱਕ ਗੱਲ ਹੋਰ ਇਹਨਾਂ ਨਾਲ ਦਾ ਪਿੰਡ ਆ ਮੇਰਾ ਸਵੱਤੀ ਕਲਾਂ ਉੱਥੋਂ ਵੀ ਸਰਪੰਚਾ ਜੀ ਸਰਪੰਚ ਤੇ ਇਹ ਜਿਹੜਾ ਹੁਣ ਆਪਣੇ ਮਹੱਲੇ ਦੇ ਵਿੱਚ ਵੀ ਜੇ ਕੋਈ ਗਲਤ ਕੈਰੇਕਟਰ ਵਾਲਾ ਬੰਦਾ ਆਵੜੇ ਕੋਈ ਲੇਡੀ ਆਵੜੇ ਕੋਈ ਬੰਦਾ ਆ ਜਵੇ ਆਪਣਾ ਸਾਰਾ ਨਾ ਜੋਰ ਲਗਾ ਹੁਣ ਇਹਨੂੰ ਪੈਣ ਚੋਂ ਕੱਢਿਆ ਜਾਵੇ ਜੀ ਇਹਨੇ ਸਾਡਾ ਜਾਣ ਕੇ ਇਲਾਕਾ ਇਹਨੂੰ ਗੰਦਾ ਕੀਤਾ ਵਾ ਇਸ ਲਈ ਇਹਨੂੰ ਇਲਾਕੇ ਚੁੱਕਿਆ ਜਾਣਾ ਚਾਹੀਦਾ ਸਾਡੀ ਮਤ ਨਹੀਂ ਪਵਾਇਆ ਹੈਗਾ ਜਿੱਦਾਂ ਤੁਸੀਂ ਪਿੰਡ ਦੇ ਸਰਪੰਚੋਂ ਨਾਲ ਦੇ ਪਿੰਡਾਂ ਦੇ ਵਿੱਚ ਰਲ ਕੇ ਇਹ ਸਾਰੇ ਪਿੰਡਾਂ ਚ ਪਵਾਵਾਂਗੇ ਜੀ ਅਸੀਂ ਹੌਲੀ ਹੌਲੀ ਗਾਂਧੀ ਦਾ ਸਟੈਪ ਹੋਣਗੇ ਅੱਗੇ ਤੋਂ ਅੱਗੇ ਮਤਲਬ ਹੁਣ ਮਤੇ ਪਾਈ ਜਾਣਗੇ ਮਤੇ ਪਾਈ ਜਾਣਗੇ ਮਤਲਬ ਇਹ ਹੁਣ ਜਿਵੇਂ ਆਪਣੇ ਮਹੱਲੇ ਦੇ ਵਿੱਚ ਕੋਈ ਆ ਗਿਆ ਗਲਤ ਸ਼ਖਸ਼ ਆ ਗਿਆ ਲੇਡੀ ਆ ਗਈ ਆਪਣਾ ਜੋਰ ਲਗਿਆ ਹੁੰਦਾ ਵੀ ਆਪਣੇ ਬੱਚੇ ਖਰਾਬ ਹੋਣਗੇ ਸਾਰਾ ਕੁਝ ਗਲਤ ਹੋਊਗਾ ਅੱਗੇ ਤੋਂ ਜਿਸ ਤਰ੍ਹਾਂ ਜਿਸ ਤਰ੍ਹਾਂ ਕੀ ਜਿਹੜਿਆ ਅਸ਼ੇ ਖਲਾਮ ਨੂੰ ਹਮ ਚਲਦੀ ਲੱਗਦਾ ਕਿ ਇਦਾਂ ਵੀ ਤੁਸੀਂ ਹਮ ਚਲਣੀ ਚਾਹੀਦੇ ਵੀ ਧਰਮ ਨੂੰ ਜ ਹਾਂਜੀ ਇਹ ਹੁਣ ਆਈ ਇਹ ਇਹ ਇਹਦੇ ਵਿੱਚ ਲੋਕ ਅੰਦਾਜ਼ ਵਿਸ਼ਵਾਸ ਕਰਦੇ ਹਨ ਤੇ ਠੀਕ ਹੈ ਨਾ ਹੁਣ ਵੀ ਬਥੇਰੇ ਹੋਣਗੇ ਜਿਹੜੇ ਉਹਨੂੰ ਹਲੇ ਵੀ ਬਾਬਾ ਸਾਹਿਬ ਦੇ ਹੋਣਗੇ ਵੀ ਸਾਡਾ ਬਾਬਾ ਹੀ ਇਹੋ ਸਹੀ ਆ ਠੀਕ ਹੈ ਨਾ ਤੇ ਜੇ ਹੁਣ ਸੰਨਿਆਸੀ ਸੀਗਾ ਪਹਿਲੀ ਗੱਲ ਤਾਂ ਇਹੋ ਜਿਹਾ ਕੰਮ ਬਣਦਾ ਹੀ ਨਹੀਂਗਾ ਠੀਕ ਹੈ ਨਹੀਂ ਕਿ ਕਹਿ ਸਕਦੇ ਪਾਣੀ ਦੀ ਵੀ ਖਰਾਬੀ ਤਾਂ ਕਿ ਪਹਿਲਾਂ ਤਾਂ ਇਹ ਜਿਹੜਾ ਆਪਣਾ ਗ੍ਰੰਥ ਵੀ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਨਾਲ ਤੋੜ-ਬੋੜ ਕੇ ਲਿਖਿਆ ਹੋਇਆ ਜੀ ਪਹਿਲਾਂ ਤਾਂ ਇਹਦੇ ਸ਼੍ਰੋਮਣੀ ਕਮੇਟੀ ਨੂੰ ਐਕਸ਼ਨ ਲੈਣਾ ਚਾਹੀਦਾ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਸੀਐਮ ਸਾਹਿਬ ਤੋਂ ਤੇ ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਤੇ ਇਸ ਇਸ ਡੇਰੇ ਨੂੰ ਤਾਲਾ ਲਾਇਆ ਜਾਵੇ ਠੀਕ सर दे दे अच्छा सर केड़े मामले ਦੇ ਵਿੱਚ ਡੀਸੀ ਸਾਹਿਬ ਕੋਲੇ ਪਹੁੰਚੇ ਹੋ ਕਹਿੰਦੇ ਪਿੰਡ ਵਾਸੀ ਪੂਰੇ ਨਾਲ ਆਏ ਨੇ ਤੁਹਾਡੇ ਜੀ ਇੱਕ ਸ਼ੰਕਰਾਨੰਦ ਹੈਗਾ ਹਾਂਜੀ ਬਾਬਾ ਉਹਦੀ ਵੀਡੀਓ ਵਾਇਰਲ ਹੋਈ ਸੀਗੀ ਅੱਛਾ ਜੀ ਠੀਕ ਹੈ ਉਹਦੀ ਵੀਡੀਓ ਵਾਇਰਲ ਹੋਈ ਸੀ ਤੇ ਉਹਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਉਹਦੀ ਬੇਲ ਐਪਲੀਕੇਸ਼ਨ ਅੱਜ ਲੱਗੀ ਆ ਅਸੀਂ ਉਹਨੂੰ ਅਪੋਜ਼ ਕੀਤਾ ਵੈ ਠੀਕ ਹੈ ਤੇ ਬਾਕੀ ਸ਼ਾਮ ਤੱਕ ਜੋ ਕੋਰਟ ਦਾ ਆਰਡਰ ਆਏਗਾ ਅਸੀਂ ਉਹਨੂੰ ਮਾਨ ਅਸਲ ਵਿੱਚ ਜਿਸ ਤਰ੍ਹਾਂ ਵਕੀਲ ਨੂੰ ਲੱਗਦਾ ਕਿ ਲੋਕਾਂ ਦੀਆਂ ਭਾਵਨਾਵਾਂ ਨਾਲ ਠੇਸ ਪਹੁੰਚੀ ਬਹੁਤ ਬਹੁਤ ਜ਼ਿਆਦਾ ਠੇਸ ਪਹੁੰਚੀ ਉਸ ਵੀਡੀਓ ਨੂੰ ਦੇਖ ਕੇ ਲੋਕਾਂ ਦੀ ਬਹੁਤ ਐਨੇ ਲੋਕ ਆਏ ਨੇ ਇੱਥੇ ਉਸ ਕਰਕੇ ਲੋਕਾਂ ਦੀ ਬਹੁਤ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ ਉਹ 299 ਦੇ ਅੰਡਰ ਸੈਕਸ਼ਨ ਬੀ ਐਨ ਐਸ ਤੇ 295 ਏ ਦੇ ਅੰਡਰ ਆਈ ਪੀ ਐਸ ਸੀ ਦੇ ਉਹਦੇ ਅਗੇ ਉਹਦੇ ਕੀਤੀ ਗਈ ਹੈ ਸਰ ਜਿੱਤਰਾ ਉਹਦੀ ਗ੍ਰਿਫਤਾਰੀ ਹੋਈ ਹੋਈ ਹੈ ਬਾਬੇ ਦੀ ਕਹਿੰਦਾ ਕਿ ਇਸ ਤੋਂ ਬਾਅਦ ਵਿੱਚ ਜਿਹੜੀਆਂ ਇਨਜਾਇਦਾਦ ਦੇ ਸਵੰਧੀ ਵੀ ਤੁਸੀਂ ਜਿਹੜੀ ਹੈ ਕਰੂਗੇ ਵੀ ਬਾਕੀ ਸਾਰੇ ਕਰਾਂਗੇ ਜਿੱਦਾਂ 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 ਸਾਡੇ ਸਾਹਮਣੇ ਫੈਕਟਸ ਆਣਗੇ ਅਸੀਂ ਲੋਕਾਂ ਦੇ ਨਾਲ ਖੜੇ ਆ ਹਾਂਜੀ ਬਸ ਠੀਕ ਹੈ ਸਰ ਜੀ ਅੱਜ ਕੁਝ ਲੋਕਾਂ ਵੱਲੋਂ ਕਾਫੀ ਸੰਗਤ ਦੇ ਵਿੱਚ ਆ ਕੇ ਇੱਥੇ ਇੱਕ ਦਰਖਾਸਤ ਦਿੱਤੀ ਹੈ ਇੱਕ ਸ਼ਿਕਾਇਤ ਦਿੱਤੀ ਗਈ ਹੈ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਦਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀ ਹੋ ਰਹੀਆਂ ਜੋ ਕਾਨੂੰਨ ਦੀ ਉਲੰਘਣਾ ਜਿਹਨਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ ਤੇ ਮੈਂ ਸੀਐਮਐਫਓ ਜਿਹੜੇ ਸਾਡੇ ਚੀਫ ਮਿਨਿਸਟਰ ਫੀਲਡ ਆਫਿਸਪਰ ਅਤੇ ਨਾਲ ਨਾਲ ਜਿਹੜੇ ਕਨਸਰਨ ਸੰਬੰਧਿਤ ਪੁਲਿਸ ਅਫਸਰ ਦੀ ਡਿਊਟੀ ਲਈ ਹੈ ਕਿ ਤੁਰੰਤ ਇਸਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦੇਣ ਠੀਕ ਹੈ ਸਰ ਜੀ